ਹਾਂਜੀ ਦੋਸਤੋ, ਇਹ ਸਪਰੇ ਬੂਮ ਤਿਆਰ ਕੀਤਾ ਪਹਿਲਾਂ ਨਾਲੋਂ ਪਹਿਲਾਂ ਨਾਲੋਂ ਇਹਦੇ 'ਚ ਕਾਫੀ ਫਰਕ ਹੈਗਾ। ਦੇਖੋ, ਪਹਿਲਾਂ ਉੱਪਰ ਨੂੰ ਹੋਰ ਹਿਸਾਬ ਨਾਲ ਕੀਤਾ ਹੋਇਆ ਸੀਗਾ ਜੈਕ ਲਾ ਕੇ, ਇਹਦੇ 'ਚ ਕੈਂਚੀ ਦੀ ਤਰ੍ਹਾਂ ਕੈਂਚੀ ਖੁੱਲ੍ਹਦੀ ਹੈ, ਕਿਉਂਕਿ ਹਾਈਟ ਇਹਦੀ ਇਸ ਤੋਂ ਵੀ ਜ਼ਿਆਦਾ, ਲੀਵਰ ਵੀ ਪੁਆਇੰਟ ਵੱਧ ਆ, ਕਿਉਂਕਿ ਇਹਦੇ ਉੱਪਰ ਨੂੰ ਵੀ ਜਿਹੜੀਆਂ ਪਾਈਪਾਂ ਵੱਡੀਆਂ ਖੁੱਲ੍ਹਦੀਆਂ। ਤੇ ਚੱਕੀ ਤੁਸੀਂ ਦੇਖ ਸਕਦੇ ਹੋ, ਸਟੀਲ ਦੀ ਚੱਕੀ ਤਿਆਰ ਕਰੀ ਹੈ ਨਾਲ। ਜੇ ਕੋਈ ਅਲੱਗ ਤੋਂ ਵੀ ਚੱਕੀ ਬਣਵਾਉਣੀ ਚਾਹਵੇ, ਆ ਕੀਪ ਆ ਜਿਹੜੀ ਰੇਹ ਪਾਉਣ ਵਾਲੀ, ਤਾਂ ਬਣਵਾ ਸਕਦਾ। ਆ ਬਹੁਤ ਸੋਹਣੀ ਬਣੀ ਇਹ, ਇਹਦੇ ਵਿੱਚ ਜਾਲੀ ਲੱਗੀ ਹੈ, ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਇਹ ਜਿਹੜੀਆਂ ਪਾਈਪਾਂ ਹੈਗੀਆਂ, ਇਹ ਉੱਪਰ ਨੂੰ ਵੀ ਖੜੇ ਲੋਟ ਹੋ ਜਾਣਗੀਆਂ ਮੱਕੀ ਦੇ ਵਿੱਚ ਚਲਾਉਣ ਵਾਸਤੇ। ਇਹਦੀ ਹਾਈਟ ਵੀ ਜ਼ਿਆਦਾ ਹੈਗੀ ਹੈ। ਤੇ ਜਦੋਂ ਇਹ ਪੂਰਾ ਤਿਆਰ ਹੋ ਗਿਆ, ਆਹ ਜਾਲੀ ਲੱਗੀ ਹੈ ਇਸ ਤਰ੍ਹਾਂ, ਜਦੋਂ ਇਹ ਪੂਰਾ ਤਿਆਰ ਹੋ ਗਿਆ ਸਪਰੇ ਬੂਮ ਦੀ ਵੀਡੀਓ ਆਪਾਂ ਸਪੈਸ਼ਲ ਕਰਾਂਗੇ ਵਧੀਆ। ਠੀਕ ਹੈ ਜੀ। ਆਹ ਸਫਾਈ ਅਸੀਂ ਕਰ ਰੱਖੀ ਹੈ, ਇਹ ਪਾਈਪ ਉੱਪਰ ਨੂੰ ਵੀ ਖੜੀਆਂ ਹੋ ਜਾਂਦੀਆਂ ਇਹ, ਤੇ ਸਫਾਈ ਕਰ ਰੱਖੀ ਆ, ਪੇਂਟ ਨੂੰ ਹੋ ਰਿਹਾ ਵਧੀਆ। ਆ ਦੇਖੋ, ਸਫਾਈ ਦੇਖ ਲਓ ਤੁਸੀਂ। ਤੇ ਇਹਦੀ ਵੀਡੀਓ ਫਿਰ ਆਪਾਂ ਆਉਣ ਵਾਲੇ ਕੁਝ ਦਿਨਾਂ 'ਚ ਲੈ ਕੇ ਆਵਾਂਗੇ ਪੂਰੀ ਜਾਣਕਾਰੀ ਦੇ ਨਾਲ। ਤੇ ਬਹੁਤ ਵਧੀਆ ਸਪਰੇ ਬੂਮ ਤਿਆਰ ਹੋਇਆ, ਪੇਂਟ ਹੋਣ ਤੋਂ ਬਾਅਦ ਪੂਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਪੇਂਟ ਸੰਬੰਧੀ ਜਾਣਕਾਰੀ ਚਾਹੀਦੀ ਹੈ ਤਾਂ ਸਕਰੀਨ ਤੇ ਨੰਬਰ ਦਿੱਤੇ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਵਰਕਸ਼ਾਪ ਦੇ ਨੰਬਰ ਪਹਿਲਾਂ ਤੋਂ ਹੀ ਸਕਰੀਨ ਤੇ ਚੱਲ ਰਹੇ ਆ। ਤੇ ਤੁਸੀਂ ਐਗਰੀਕਲਚਰ ਕੋਈ ਵੀ ਇੰਪਲੀਮੈਂਟ ਬਣਾਉਣਾ ਚਾਹੁੰਦੇ ਹੋ ਤਾਂ ਇਹਨਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।